Sat Sahib. ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਸਤਸੰਗ ਬੰਦੀ ਛੋੜ ਕਬੀਰ ਸਾਹਿਬ ਜੀ ਮਹਾਰਾਜ ਦਾ ਸਤਲੋਕ ਦਾ ਜ਼ਿਕਰ ਹੈ। ਸਤਵੇਂ ਕਮਲ ਤ੍ਰਿਕੁਟੀ ਕੇ ਭੀਤਰ, ਵਹਾਂ ਪਹੁੰਚ ਕੋ ਜਾਈ। ਜੋਤ ਸਰੂਪੀ ਦੇਵ ਨਿਰੰਜਨ, ਵੇਦਨ ਉਨਕੋ ਗਾਈ। ਬੰਕ ਨਾਲ ਕੋ ਔਘਟ ਘਾਟੀ, ਤਹਾਂ ਨ ਪਗ ਠਹਰਾਈ। ਬੰਦੀ ਛੋੜ ਕਬੀਰ ਸਾਹਿਬ ਜੀ ਇਸ ਬਾਣੀ ਅੰਦਰ ਫਰਮਾ ਰਹੇ ਨੇ ਕਿ ਸੱਤਵੇਂ ਕਮਲ ਤੋਂ ਪਰ ਤ੍ਰਿਕੁਟੀ ਹੈ, ਵਹਾਂ ਪਹੁੰਚ ਕੇ ਜੋਤੀ ਸਰੂਪ ਦੇਵ ਨਿਰੰਜਨ ਆਪ ਜੀ ਨੂੰ ਮਿਲੇਗਾ। ਵਹਾਂ ਆਤਮਾ ਦੇ ਅੰਦਰ ਵੇਦਨ ਤੜਫ ਬਹੁਤ ਪੈਦਾ ਹੁੰਦੀ ਹੈ, ਲੇਕਿਨ ਜੋਤੀ ਸਰੂਪ ਦੇਵ ਨਿਰੰਜਨ ਨੇ ਹਜ਼ਾਰਾਂ ਪਾਬੰਦੀਆਂ ਆਤਮਾ ਵਾਸਤੇ ਲਗਾ ਰੱਖੀਆਂ ਨੇ, ਇਸ ਕਰਕੇ ਸਤਲੋਕ ਨਹੀਂ ਜਾ ਸਕਦੀ। ਪਿਛਲੇ ਸਤਸੰਗ ਦੇ ਅੰਦਰ ਸੰਦਲ ਕਮਲ ਦਾ ਮੈਂ ਜ਼ਿਕਰ ਕੀਤਾ ਸੀ। ਬੰਕ ਨਲ ਤੋਂ ਲੈ ਕੇ ਉੱਪਰਲੇ ਦੇਸ਼ ਤ੍ਰਿਕੁਟੀ ਤੱਕ ਟੇਢਾ ਮੇਢਾ ਰਸਤਾ ਹੈ। ਭਿਅੰਕਰ ਜਾਨਵਰ ਹਨ, ਭਿਅੰਕਰ ਉੱਥੇ ਡਾਕਨੀ ਸਾਕਨੀ ਹਨ। ਮਹਾਰਾਜ ਜੀ ਬੋਲਦੇ, ਡਾਕਨੀ ਸਾਕਨੀ ਬਹੁ ਕਿਲਕਾਰੇ, ਜਮਦੰਤਰ ਦੂਤ ਹੰਕਾਰੇ, ਸਤਨਾਮ ਸੁਣ ਭਾਗੇ ਸਾਰੇ, ਤਹਾਂ ਸ਼ਬਦ ਓੰਕਾਰਾ ਹੈ। ਸੰਦਲ ਕਮਲ ਤੋਂ ਪਿਆਰੇ ਭਗਤ ਜਨੋ ਧਿਆਨ ਦੇਣਾ, ਮਹਾਰਾਜ ਦੀ ਬਾਣੀ ਬਹੁਤ ਬਰੀਕ, ਬਹੁਤ ਗੰਭੀਰ ਹੈ। कबीर साहब की बाणी को समझना आम आदमी की वस की बात नहीं है। ਕਬੀਰ ਕਬੀਰ ਕਹਿੰਦੇ ਨੇ ਤਾਂ ਕੁਛ ਹੋਗਾ ਨਹੀਂ। ਕਹਿੰਦੇ ਨੇ ਕਿ ਸੰਦਲ ਕਮਲ ਤੋਂ ਬੰਕ ਨਾਲ ਤ੍ਰਿਕੁਟੀ ਨੂੰ ਜਾਂਦੀ ਹੈ। ਪਹਿਲਾਂ ਉੱਪਰ ਨੂੰ ਰਸਤਾ ਜਾਂਦਾ ਹੈ ਬਹੁਤ ਡੂੰਘਾਈ ਤੱਕ, ਫਿਰ ਨੀਚੇ ਨੂੰ ਆਉਂਦਾ ਹੈ। ਅੰਗਰੇਜ਼ੀ ਦਾ W ਵਰਗਾ ਰਸਤਾ ਹੈ, ਫਿਰ ਨੀਚੇ ਆਇਆ, ਫਿਰ ਉੱਪਰ ਨੂੰ ਗਿਆ, ਫਿਰ ਸਿੱਧਾ ਜਾ ਕੇ ਤ੍ਰਿਕੁਟੀ ਨੂੰ ਮਿਲਿਆ। ਇਸ ਹਨੇਰ ਖਾਤੇ ਦੇ ਅੰਦਰ ਬੇਸ਼ੁਮਾਰ ਭਿਅੰਕਰ ਜਾਨਵਰ, ਡਾਕਨੀ ਸਾਕਨੀ ਬਹੁ ਕਿਲਕਾਰੇ, ਜਮਦੰਤਰ ਦੂਤ ਹੰਕਾਰੇ, ਸਤਨਾਮ ਸੁਣ ਭਾਗੇ ਸਾਰੇ, ਤਹਾਂ ਸ਼ਬਦ ਓੰਕਾਰਾ ਹੈ। ਕਹਿੰਦੇ ਨੇ ਕਿ ਇਹ ਭਿਅੰਕਰ ਰਸਤਾ ਪਾਰ ਕਰਨ ਤੋਂ ਬਾਅਦ, ਪਰ ਗੁਰੂ ਦੀ ਕਿਰਪਾ ਤੋਂ ਬਗੈਰ, ਗੁਰੂ ਦੇ ਦਰਸ਼ਨ ਤੋਂ ਬਗੈਰ ਇਹ ਪਾਰ ਰਸਤਾ ਨਹੀਂ ਹੋ ਸਕਦਾ। ਆਪ ਤ੍ਰਿਕੁਟੀ ਵਿੱਚ ਪਹੁੰਚ ਗਏ। ਬੰਕ ਨਾਲ ਕੋ ਔਘਟ ਘਾਟੀ, ਤਹਾਂ ਨ ਪਗ ਠਹਰਾਈ। ਇੱਥੇ ਕੋਈ ਬਿਰਲਾ ਹੀ ਸਾਧੂ, ਬਿਰਲਾ ਹੀ ਸਾਧੂ ਕੋਈ ਇੱਥੋਂ ਨਿਕਲਦਾ ਹੈ, ਅਭਿਆਸੀ ਆਦਮੀ ਨਿਕਲਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਓੰਕਾਰ ਰਾਂਕਾਰ ਅੜੇ ਜੈ ਦੋਹਿ ਦਲ, ਅਜਪਾ ਨਾਮ ਸਹਾਈ।
ਓੰਕਾਰ ਦੇ ਉੱਪਰ ਰਾਰੰਕਾਰ ਹੈ। ਇਹਨਾਂ ਦੋਨਾਂ ਸ਼ਬਦਾਂ ਦੇ ਦਰਮਿਆਨ ਆਤਮਾ ਫਸ ਗਈ। ਕਹਿੰਦੇ ਇੱਥੇ ਕੌਣ ਸਹਾਈ ਹੋਏਗਾ? ਸਤਿਗੁਰ ਦਾ ਅਜਪਾ ਜਾਪ, ਅਜਪਾ ਜਾਪ ਨ ਸਹਾਈ। ਇਸ ਤ੍ਰਿਕੁਟੀ ਤੋਂ ਅੱਗੇ ਜੋਜਨ 1 ਖਰਬ ਕੇ ਆਗੇ ਪੁਰਸ਼ ਬਲੇ ਰਹਾਈ। ਭਗਤ ਜਨੋ, ਤ੍ਰਿਕੁਟੀ ਤੋਂ ਜੋਜਨ 1 ਖਰਬ, 1 ਖਰਬ ਜੋਜਨ ਤ੍ਰਿਕੁਟੀ ਤੋਂ ਅੱਗੇ ਸਤਲੋਕ ਹੈ। ਇਹ ਪੰਜ ਮੁੰਦਰਾ ਵਾਲਿਆਂ ਨੂੰ ਮੇਰਾ ਸਵਾਲ ਹੈ, ਤੂੰ ਸਤਲੋਕ ਪਹੁੰਚ ਗਏ? ਜੋਜਨ 1 ਖਰਬ ਕੇ ਆਗੇ ਪੁਰਸ਼ ਬਦੇ ਰਹਾਈ। ਕੈਸਾ ਹੈ ਸਤਪੁਰਸ਼? ਸੇਤ ਕਮਲ ਨਿਸਬਾਸਰ ਫੂਲੇ, ਸ਼ੋਭਾ ਵਰਨ ਨ ਜਾਈ। ਸਫੇਦ ਰੰਗ ਦਾ ਕਮਲ ਹੈ, ਨਿਸਬਾਸਰ ਫੂਲੇ, ਸ਼ੋਭਾ ਵਰਨ ਨ ਜਾਈ। ਅਰਬਾਂ ਖਰਬਾਂ ਪੰਖੜੀਆਂ ਦਾ ਇੱਕ ਕਮਲ ਜੋ ਸਫੇਦ ਰੰਗ ਦਾ ਹੈ, ਉਹਦੇ ਉੱਪਰ ਸਤਪੁਰਸ਼ ਵਿਰਾਜਮਾਨ ਹੈ। ਮਹਾਰਾਜ ਕਹਿੰਦੇ, ਕਮਲ ਅਨੰਤ ਪੰਖੜੀ ਸਾਜੇ, ਸਤਪੁਰਸ਼ ਜਬ ਆਪ ਵਿਰਾਜੇ। ਅਰਬਾਂ ਖਰਬਾਂ ਕਰੋੜਾਂ ਪੰਖੜੀਆਂ ਕਾ ਇੱਕ ਕਮਲ, ਜੋਜਨ 1 ਖਰਬ ਕੇ ਆਗੇ, 1 ਖਰਬ ਜੋਜਨ ਤ੍ਰਿਕੁਟੀ ਤੋਂ ਆਗੇ ਪੁਰਸ਼ ਬਦੇ ਰਹਾਈ। ਸੇਤ ਕਮਲ ਨਿਸਬਾਸਰ ਫੂਲੇ, ਸ਼ੋਭਾ ਵਰਨ ਨ ਜਾਈ। ਚਾਰੋਂ ਤਰਫ ਪ੍ਰਕਾਸ਼ ਹੀ ਪ੍ਰਕਾਸ਼ ਹੈ। ਆਬੋ ਹਵਾ ਕੇ ਝਰਨੇ, ਨਹਿਰਾਂ ਵਗਦੀਆਂ ਨੇ। 1-1 ਕਰੋੜ ਯੋਜਨ ਲੰਬੇ ਦਰਖਤ ਨੇ। ਸਫੇਦ ਛਤਰ। ਕੈਸਾ ਹੈ ਸਤਪੁਰਸ਼? ਖੁਦ ਕਬੀਰ ਸਾਹਿਬ ਹੀ ਸਤਪੁਰਸ਼ ਨੇ। ਇੰਦਰਵਤੀ ਰਾਣੀ ਨੇ ਕਿਹਾ ਸੀ ਕਿ ਮੈਂ ਸਤਲੋਕ ਦੇਖਣਾ। ਕਹਿੰਦੇ, ਆ ਮੇਰੇ ਨਾਲ। ਜਦ ਸਤਲੋਕ ਦਿਖਾਇਆ, ਅਨੰਤ ਪੰਖੜੀ ਕਮਲ ਦੇ ਉੱਪਰ ਕਬੀਰ ਸਾਹਿਬ ਵਿਰਾਜਮਾਨ ਹੋ ਗਏ। ਕਹਿੰਦੀ, ਮਹਾਰਾਜ ਜੀ, ਤੁਸੀਂ ਮੈਨੂੰ ਕਾਂਸ਼ੀ ਦੱਸ ਦਿੰਦੇ ਕਿ ਮੈਂ ਹੀ ਸਤਪੁਰਸ਼ ਹਾਂ। ਕਹਿੰਦੇ, ਫਿਰ ਤੈਨੂੰ ਯਕੀਨ ਨਹੀਂ ਆਣਾ ਸੀ, ਜੁਲਾਹਾ ਝੂਠ ਬੋਲਦਾ। ਤੋ ਸਤਪੁਰਸ਼ ਦਾ ਸਰੂਪ ਹੂਬਹੂ ਇੰਦਰਵਤੀ ਨੇ ਸਤਲੋਕ ਵਿੱਚ ਜਾ ਕੇ ਕਬੀਰ ਸਾਹਿਬ ਨੂੰ ਦੇਖਿਆ। ਸੇਤ ਕਮਲ ਨਿਜ ਬਾਸਰ ਫੂਲੇ, ਸ਼ੋਭਾ ਵਰਨ ਜਾਈ, ਸੇਤ ਛਤਰ ਔਰ ਸੇਤ ਸਿੰਘਾਸਨ। ਬਹੁਤ ਬੜਾ ਅਰਬਾਂ ਖਰਬਾਂ ਮੀਲ ਲੰਬਾ ਯੋਜਨ ਸਿੰਘਾਸਨ ਹੈ, ਜਿਹਦੇ ਸਿਰ ਦੇ ਉੱਪਰ ਆ ਦੇਖੋ ਸਾਹਮਣੇ ਸਰੂਪ ਲਗਾ ਹੈ, ਇਹਦੇ ਉੱਪਰ ਛਤਰ ਹੈ, ਇੱਧਰ ਵੀ ਸਰੂਪ ਲਗਾ ਹੈ, ਇਹਦੇ ਉੱਪਰ ਛਤਰ ਹੈ। ਐਸਾ ਸਰੂਪ ਹੈ ਸਤਲੋਕ ਦੇ ਅੰਦਰ। ਸ਼ੋਭਾ ਵਰਨਨ ਨ ਜਾਈ।
ਛੇਤ ਛਤਰ ਔਰ ਸਤਨ, ਛੇਤ ਛਤਰ ਔਰ ਸੇਤ ਸਿੰਘਾਸਨ, ਸਫੇਦ ਧਵਜਾ ਫਰਰਾਈ। ਸਫੇਦ ਰੰਗ ਦਾ ਝੰਡੇ ਚੱਲ ਰਹੇ ਨੇ। ਕੋਟਨ ਭਾਨ ਚਮਰ ਤਨ ਗਣ, ਛਤਰ ਕੀ ਛਾਈ ਰਹਾਈ। ਕਹਿੰਦੇ ਕਰੋੜਾਂ ਹੀ ਭਾਨ ਚੰਦਰਮਾ ਸੂਰਜ ਚਮਕ ਰਹੇ ਨੇ ਉਸ ਛਤਰ ਦੇ ਇਰਦ ਗਿਰਦ। ਛਤਰ ਦੀ ਪਰਛਾਈ ਕੋਈ ਨਹੀਂ ਹੈ, ਸਫੇਦ ਰੰਗ ਦਾ ਸਰੂਪ ਹੈ ਸਾਰੇ ਪਾਸੇ। ਆ ਭਗਤ ਜਨੋ, ਐਸਾ ਦੇਸ਼ ਹੈ ਮੇਰੇ ਸਤਿਗੁਰ ਦਾ। ਮਹਿਰਮ ਹੋਏ ਸੋ ਜਾਨੋ ਸਾਧੂ, ਐਸਾ ਦੇਸ਼ ਹਮਾਰਾ, ਬਿਨ ਬਾਦਲ ਜਹਾਂ ਬਿਜਲੀ ਚਮਕੇ, ਬਿਨ ਸੂਰਜ ਉਜਿਆਰਾ। ਮਨ ਮੇ ਮਨ ਨੈਣਨ ਮੇ ਮਨ ਨੈਣਾ, ਮਨ ਨੈਣ ਹੋਇ ਦੁਇ ਜਾਈ। ਮਨ, ਮਨ ਮੇ ਮਨ, ਨੈਣ ਮੇ ਨੈਣਾ। ਅੰਦਰ ਦਾ ਜਿਹੜਾ ਮਨ ਹੈ ਉਹਦੇ ਨੈਣ, ਇਹ ਜਿਹੜਾ ਪਿੰਡੀ ਮਨ ਹੈ, ਇਹਦੇ ਨੈਣ ਰਲ ਜਾਣ ਤਾਂ ਤੁਹਾਨੂੰ ਸਤਪੁਰਸ਼ ਦੇ ਦਰਸ਼ਨ ਹੋ ਸਕਦੇ ਆ। ਮਨ ਮੇ ਮਨ ਨੈਣਨ ਮੇ ਨੈਣਾ, ਮਨ ਨੈਣ ਏਕ ਹੋ ਜਾਈ। ਸੁਰਤ ਸੁਹਾਗਨ ਮਿਲਤ ਪਿਆ ਕੋ, ਤਨ ਕੀ ਤਪਨ ਬੁਝਾਈ। ਦੁਆਸਰ ਉੱਪਰ ਅਜਪਾ ਫੇਰੇ, ਮੰਨੇ ਪਵਨ ਥਕ ਜਾਈ। ਕਹੇ ਕਬੀਰ ਮਿਲੇ ਗੁਰ ਪੂਰੇ, ਸ਼ਬਦ ਮੇਂ ਭਗਤ, ਸ਼ਬਦ ਮੇਂ ਸੁਰਤ ਸਮਾਈ। ਕਹਿੰਦੇ ਨੇ ਅਨੰਤ ਪੰਖੜੀਆਂ ਦਾ ਕਮਲ ਸਿੰਘਾਸਨ, ਕਰੋੜਾਂ ਅਰਬਾਂ ਖਰਬਾਂ ਚੰਦਰਮਾ ਚਮਕ ਰਹੇ ਨੇ, ਝੰਡੇ ਸਫੇਦ ਰੰਗ ਦੇ ਫਰਕ ਰਹੇ ਨੇ, ਆ ਬਹੁਤ ਜ਼ਿਆਦਾ ਨਹਿਰਾਂ ਚੱਲ ਰਹੀਆਂ ਨੇ। ਐਸਾ ਹੈ ਮੇਰੇ ਸਤਪੁਰਸ਼ ਦਾ ਦੇਸ਼, ਮਹਿਰਮ ਹੋਏ ਜਾਨੋ ਸਾਧੋ, ਐਸਾ ਦੇਸ਼ ਹਮਾਰਾ। ਭਗਤ ਜਨੋ, ਐਸਾ ਸਤਪੁਰਸ਼ ਹੈ, ਐਸਾ ਸਤਪੁਰਸ਼ ਦਾ ਦੇਸ਼ ਕਬੀਰ ਸਾਹਿਬ ਦਾ ਹੈ। ਮੇਰੀ ਆਖਰ 'ਚ ਬੇਨਤੀ ਹੈ, ਇਹ ਛੋਟਾ ਜਿਹਾ ਸਤਸੰਗ ਸਤਪੁਰਸ਼ ਦਾ ਮੈਂ ਪਾਇਆ, ਆਪਨੇ ਗੌਰ ਨਾਲ ਸੁਣਨ। ਜਿਤਨੇ ਵੀ ਕਬੀਰ ਪੰਥ ਦੇ ਲੋਕ ਨੇ, ਮੰਦਰਾਂ ਵਿੱਚ ਸੇਵਾ ਕਰਦੇ, ਸ਼ਰਾਬ, ਮਾਸ, ਆਂਡੇ, ਬੀੜੀ, ਸਿਗਰਟ, ਤਮਾਕੂ, ਤਾਸ਼, ਜੂਆ, ਠੱਗੀ ਛੱਡ ਕੇ, ਅੱਗੇ ਜਨਮ ਦਿਨ 22 ਜੂਨ ਨੂੰ ਆ ਰਿਹਾ, ਆਪਾਂ ਭੱਜੇ ਫਿਰਦੇ ਆਂ ਜਨਮ ਦਿਨ ਮਨਾਉਣਾ, ਉਹਨਾਂ ਦਾ ਜਨਮ ਹੋਇਆ ਹੀ ਨਹੀਂ। ਹਮ ਅਬਗਤ ਸੇ ਚਲ ਆਏ, ਕੋਈ ਮਰ ਭੇਤ ਨਹੀਂ ਪਾਏ। ਮੇਰਾ ਕੋਈ ਜਨਮ ਨਹੀਂ ਹੋਇਆ। ਇਹ ਸੰਸਾਰ ਦੇ ਲੋਕ ਜੋ ਮਰਜ਼ੀ ਕਰਨ। ਇਤਨੇ ਸ਼ਬਦਾਂ ਨਾਲ ਮੇਰੀ ਬੇਨਤੀ ਹੈ ਕਿ ਆਪ ਸਾਦਮੀ ਜੀਵਨ ਮਾਸ ਮਦਰਾ ਤੋਂ ਰਹਿਤ ਰਹਿ ਕੇ ਗੁਰੂ ਘਰ ਦੀ ਮੰਦਰਾਂ ਦੀ ਸੇਵਾ ਕਰੋ, ਮਹਾਰਾਜ ਦਾ ਨਾਂ ਚਮਕਾਓ।